ਪਰ ਕੁੱਟ ਕਰ ਪਰ ਕੁੱਟ ਕੋ ਨਾਲਾ ਪੀ ਦਾ ਪਿਓ ਜਮੀ ਕੁੱਟ
ਪੀਤਾ ਮੈਂ। ਪਰ ਪੀਤਾ।
ਕੁੱਟ ਪਰ ਇਹਦੇ ਮੂੰਹ ਤੇ ਕਰ ਇਹਦੇ ਮੂੰਹ ਤੇ ਕਰ ਨਾਲਾ ਬਈ ਕੁੱਟ ਪਰ ਕੁੱਟ ਪਰ ਥੋੜਾ ਨਹੀਂ ਨਿਕਲਦਾ
ਉਹ ਪੀਤਾ ਤਾਂ ਹੈਗਾ ਯਾਰ।
ਤਾਂ ਸਬਜ਼ੀ ਨੂੰ ਮੰਨਦਾ ਮਤਲਬ ਵਧੀਆ ਤੂੰ ਤਾਂ।
ਓਏ ਸਬਜੀ
ਦੱਸ ਵੀ ਪਾ ਦਈਏ।
ਇੰਨੇ ਕਿੰਨੇ ਕਾਟਮਾਂ ਨੇ
ਦੱਸ ਦੱਸ ਪਾ ਦਈਏ।
ਬਸ ਆਹੀ ਰਹਿ ਗਈ।
ਮੈਂ ਬਾਰੀ ਬਾਰੀ ਉਹੀ ਚੱਕੀ
ਨਾ ਨਾ ਬਾਰੀ ਨਹੀਂ ਦੇਖਿਆ ਗੁਰੂ ਘਰ ਦੀ ਸੌਂ ਲੱਗੇ।
ਨਾ ਲਾਸਟ ਚੀਜ਼ ਰਹਿੰਦੀ ਹੈ
ਲਾਲਚ ਜਮਾ ਪਾ ਦਈਏ।
ਇਹ ਮਿਕਸਰ drink challenge ਅੱਖਾਂ ਦੇ ਬੰਨਾਂਗੇ ਬੰਨਾਂਗੇ ਪੱਟੀ ਇਧਰ ਜੱਗੀ ਦੇਖ ਨੂੰ ਅੱਖਾਂ ਦੇ ਦਿਖਣਾ ਨਹੀਂ ਚਾਹੀਦਾ ਬਈ ਅੱਖਾਂ ਬੰਦ ਕਰ ਬਈ ਜਿਹੜਾ ਬੇਈਮਾਨੀ ਕਰੂਗਾ ਉਹ ਗਲਤ ਗੱਲ ਹੈ
ਹੂੰ। ਮੈਨੂੰ ਮੈਨੂੰ ਦਿਖਦਾ ਨਹੀਂ ਪਹਿਲਾਂ ਹੁਣ ਦਿਖਣ ਲੱਗ ਗਿਆ। ਉਹਦਾ
ਮਾੜਾ ਜਿਹਾ ਫਲਾ ਜੇ ਦੇ ਇੱਥੇ ਇੱਥੇ
ਹਾਂ
ਬਸ ਹੁਣ ਨਹੀਂ ਦਿਖਦਾ ਹੁਣ ਨਹੀਂ ਦਿਖਦਾ।
ਦੇਖੂਗਾ ਵੀ ਕੀ ਹੁੰਦਾ ਤਿਸ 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 ਦੇ ਲੱਗੀ
ਬੱਲਾ ਆ ਦੇਖਿਆ ਤਾਂ ਹੀ ਜਾ ਚੱਕਣੀ ਬਈ ਨਾ ਇਹ ਗੱਲਾਂ ਗਲਤ ਨੇ
ਪਤਾ ਵੀ ਲੱਗੇ ਪਤਾ ਵੀ ਲੱਗੇ ਕੁਛ।
ਕੁੱਟ ਕੇ ਬੰਨ ਤੂੰ ਦੱਬਾ ਜੂਗਾ
ਆਈ ਕੋਈ ਦਿਖਦਾ ਹੀ ਨਹੀਂ। ਦਿਖਦਾ ਨਹੀਂ ਕੁਛ।
ਖੜ ਜਾ ਬਈ ਇੱਕ ਮਿੰਟ ਉਹ ਤੈਨੂੰ ਪੁੱਛਾਂਗੇ ਜਿਹੜੀ ਚੀਜ਼ ਕਹੇਗਾ ਆਪਾਂ ਉਹੀ ਚੀਜ਼ ਉਹ ਕਰਾਂਗੇ ਨਾ ਨਿਕਲਦਾ ਨਹੀਂ
ਨਾ ਆਹੋ ਵੀ ਅਸਾਂ ਐ ਦਿਖਾਏਗਾ ਵੀ ਕਿਆ ਚੀਜ਼ ਹੱਥ ਨਹੀਂ ਲਵਾਉਂਦਾ।
ਨਾ ਹੱਥ ਨਹੀਂ ਲਵਾਉਣਾ ਹੈਗਾ
ਨਾ ਨਾ ਉਹ
ਆ ਪਰ ਫੁੱਦੂ ਕੰਮ ਆ।
ਨਾ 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 ਆਈ ਆਈ ਇੱਕ ਮਿੰਟ ਖੜ ਜਾ ਤੈਨੂੰ ਪੁੱਛਾਂਗੇ ਵੀ ਕਿਹੜੀ ਚੀਜ਼ ਆਪਾਂ ਇਹਦੇ ਵਿੱਚ ਪਾਈਏ ਮਿਕਸ ਕਰਕੇ ਬਣਾਵਾਂਗੇ
ਖੜਤਾ ਜਾ ਖੜ ਜਾ ਖੜ ਜਾ ਖੜਾ ਹੋ ਗਿਆ ਮੂੰਹ ਥੱਲੇ ਓਏ
ਦੱਸ ਆ ਪਹਿਲਾਂ ਦੱਸ ਮੈਨੂੰ ਚੀਜ਼ ਮੈਂ ਹੱਥ ਚੱਕ ਲਈ ਦੱਸ ਪਾਈਏ ਕਿ ਨਾ
ਨਾ ਪਾਈ ਨਾ ਮਿਰਚ ਨਾ ਪਾਈ।
ਓ
ਚੱਲ ਦੱਸ
ਹਮ, ਪਾ ਦੇ ਯਾਰ।
ਦੇਖਦੇ ਮਿਕਸ
ਠੰਡਾ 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 ਆ ਗਿਆ ਠੰਡਾ।
ਆਏ ਹਾਏ ਠੰਡਾ ਨਹੀਂ ਹੋਰ ਵੀ ਹੋਊ
ਬਈ ਉਹ ਵੀ ਗਲਤ ਉਹ ਵੀ ਸੌ
ਮੈਂ ਪੁੱਛ ਜਿਹੜੀ ਚੀਜ਼ ਕਹੇਗਾ ਓਏ ਪੱਟੀ ਥੱਲੇ ਤਾਂ ਨਹੀਂ ਹੁੰਦੀ ਦੱਸ ਪਾਈਏ
ਨਾ ਦਿਖਦਾ ਦਿਖਦਾ ਨਹੀਂ ਸੌ ਲੱਗੇ। ਪਾ ਦੇ ਪਾ ਦੇ।
ਪਾਈਏ
ਨਾ।
ਦਿਖਦਾ ਇਹਨੂੰ
ਪਾਈਏ
ਨਾ।
ਹੈਲੋ
ਦਿਖਦਾ ਯਾਰ ਬਈ
ਨਹੀਂ ਸੌ ਲੱਗੇ ਗੁਰੂ ਘਰ ਦੀ ਯਾਰ ਦਿਖਦਾ ਹੋਵੇ ਜੇ।
ਪਾਈਏ
ਉਹ ਲਫਾਫੇ ਦਾ ਖੜਕਾ ਹੁੰਦਾ।
ਲਿਫਾਫੇ ਦਾ ਖੜਕਾ ਉਹਨਾਂ ਪਤਾ ਲੱਗਦਾ।
ਪਾਈਏ
ਅ ਪਾ ਦੇ ਯਾਰ ਦੇਖੀਏ।
ਹੈਲੋ
ਉਹ ਮਿਰਚ ਚੀਰਤੀ ਓਏ। ਅਰੇ ਓਏ ਬੜਾ ਯਾਰ।
ਹੈਲੋ
ਇੱਕ ਚੀਰੀ ਕੋਈ ਛੱਡ ਦੇ।
ਉਹ ਦੇਖੀ ਨਾ ਹਾਂ ਉਹ ਪੌਣੀ ਹੋ ਕਰਾਂਗੇ ਬਾਹਲੇ ਨਹੀਂ ਹੋ ਕਰਦੇ
ਉਹ ਨਹੀਂ ਹੁੰਦਾ ਬਈ। ਇੱਕ ਇੱਕ।
ਇੱਕੋ ਹੀ ਪਊਗੀ
ਪਾਈਏ
ਨਾ ਯਾਰ।
ਉਹ ਵੀਡੀਓ ਡੇਢ ਘੰਟੇ ਦੀ ਹੋ ਗਈ।
ਪਾਈਏ
ਕੱਟਦਾ
ਪਾ
ਚੱਕ ਲੈ ਹਾਂ ਪਾ ਦੇ ਪਾ ਦੇ।
ਕੱਟਦਾ ਵੀਡੀਓ ਬੜੀ ਵੱਡੀ ਹੋ ਗਈ।
ਕਿੰਨੇ ਦੀ ਹੋਈ
ਇਹ ਦੋ ਮਿੰਟਾਂ ਦੀ ਹੋ ਗਈ।
ਕੋਈ ਕੋਈ ਕੋਈ
ਪਹਿਲਾਂ ਤਾਂ ਠੰਡਾ ਖੋਲਿਆ ਜੀ ਫੁੱਦੂ ਕੰਮ ਆ ਗਈ। ਓ ਹੈਲੋ ਆ ਫੁੱਦੂ ਕੰਮ ਆ ਬਈ।
ਹੈਲੋ ਕੀ ਨਹੀਂ ਬਈ
ਪਹਿਲਾਂ ਤਾਂ ਠੰਡਾ ਖੋਲਿਆ ਤਾਂ ਠੰਡਾ ਖੋਲਿਆ ਇਹਦੇ ਨਾਲ ਹੱਥ।
ਠੰਡਾ ਕਿਵੇਂ ਖੋਲਿਆ
ਠੰਡਾ ਖੋਲਿਆ ਨਹੀਂ
ਆ ਪਾਵਾਂਗੇ ਠੰਡਾ ਵੀ ਵਿੱਚ ਠੰਡਾ ਤਾਂ ਪਾਉਣ ਖਾਤਰ
ਉਹ ਉਹਦਾ ਢੱਕਣ ਦੇ ਫੜਾ ਇੱਕ ਤਾਂ ਪੈ ਜੂਗਾ ਹਾਂ ਖੜ ਜਾ ਹੀ ਰੱਖਾ ਤੂੰ ਗਲਾਸ ਲੈ ਉਹ ਗਲਾਸ ਲਿਆ ਦੇ ਦੇਖ ਕੇ ਤੂੰ ਆ ਪਿਆ ਗਲਾਸ ਦਾ
ਬਸ ਬਣ ਗਿਆ ਕੰਮ। ਇੱਥੇ ਪਿਆ ਗਲਾਸ ਹੀ ਪਏ।
ਆ ਗਿਆ ਗਲਾਸ ਧੋਲਾ ਨੂੰ
ਢੱਕਣ ਦਾ ਦੇਖ ਕਿ ਇੱਥੇ ਢੱਕਣ ਪਈ ਯਾਰ
ਉਹ ਭਾਂ ਨੂੰ ਕਲੱਕਣ ਚਾੜ ਦੀ ਤੁਸੀਂ ਨੱਕ ਨੂੰ।
ਯਾਰ ਜੂਸ ਦੇਖਾਂਗੇ ਤੂੰ ਕਿਹੋ ਜਿਹਾ ਬਣਦਾ ਤੇਰਾ ਹੁਣ ਤਾਂ ਖੋਲ ਦੇ ਪੱਟੀ ਦੇ ਖੋਲ ਲਾ ਖੋਲ ਲਾ ਜੂਸ ਗੋਲੀ ਦਾ ਤਿਆਰ ਹੋ ਰਿਹਾ।
ਉਹ ਕਰੇਲਾ ਵਾਲਾ ਜੀ ਓਏ ਓ ਮਾਈ ਗੋਡ ਠੰਡਾ ਪਹਿਲਾਂ ਖੋਲਿਆ ਸੀ ਠੰਡਾ ਵਾਲਾ ਕੰਮ ਫੁੱਦੂ ਹੋ ਗਿਆ।
ਪਾਇਆ ਪਾਇਆ।
ਹਨਾ
ਪਾਇਆ ਫਿਰ ਪਾਇਆ
ਟੈਂਕ ਤੇ ਆ ਦੋਹੇ ਪਾਏ ਨੇ।
ਖੜ ਜਾ ਇਹ ਤਾਂ ਬਣੀ ਨੀਗਾ
ਪਾਇਆ ਠੰਡਾ
ਉਹ ਐਵੇਂ ਨੀ ਗੱਲ ਕਰਦਾ। ਚੰਗਾ ਆ ਸਿੰਘ ਪਾਈ ਆ।
ਇਹਦਾ ਪਤਾ ਹੀ ਨਹੀਂ ਕੀ ਕੁਛ ਪਿਆ ਇਹਦੇ ਵਿੱਚ।
ਤੂੰ ਮੰਨਣ ਵਾਲਾ ਬਈ ਇਹ।
ਪਾ ਦੇ
ਅੱਖਾਂ ਬੜੀ
ਤੇਰੇ ਕਿੰਨਾ ਏਡਾ ਕੱਖਾਂ ਨੂੰ
ਯਾਰ ਦੇ ਮਾਰੋਗੇ ਜਵਾਕ।
ਚੱਕੋ ਤੇਰਾ ਗਦੀ ਗਦੀ ਲਾ
ਉਹ ਯਾ
ਪੀਣਾ ਪਊ। ਪੀਣਾ ਪਊਗਾ ਜੂਸ ਹੁਣ।
ਮਿਰਚਾਂ ਵੀ ਨਾ ਦੂਜੇ ਚ ਨਹੀਂ ਹਰੀਆਂ ਨਹੀਂ ਹਨਾ ਉਹ
ਚੱਕੋ ਜੇ ਮੈਂ ਕੋਈ ਜੂਸ
ਲੈ ਬਈ। ਨਾ ਨਾ ਕੁੱਟ ਭਰ ਬਈ ਇਹ ਗੱਲ ਤਾਂ ਸਾਰੇ ਭਰਨੇ ਕੁੱਟ।
ਪੀ ਇਹਨੂੰ ਪੀ।
ਪਰ ਕੁੱਟ।
ਸਾਰੇ ਭਰ ਸਾਰੇ ਨੂੰ ਪੈਣਾ ਪਊ
ਆਪਦੇ ਆਪਦੀ ਵਾਰੀ ਤੇ ਭਰਨੇ ਸਾਰੇ।
ਉਹਦਾ ਆਪੋ ਆਪਦੇ ਖਬਰਾਂ ਕਹੇ ਦਾ ਕੁਛ ਆਊ ਆਪਾਂ ਨੂੰ
ਪਰ ਕੁੱਟ ਕਰ ਪਰ ਕੁੱਟ। ਕੋ ਨਾਲਾ ਪੀ ਦਾ ਨਾ ਪਿਓ ਜਮੀ।
ਪੀਤਾ
ਕੁੱਟ।
ਆਏ
ਕੁੱਟ ਪਰ ਇਹਦੇ ਮੂੰਹ ਤੇ ਕਰ ਇਹਦੇ ਮੂੰਹ ਤੇ ਕਰ।
ਪੀਤਾ
ਨਾਲਾ ਬਈ ਕੁੱਟ ਪਰ ਕੁੱਟ ਪਰ ਸੁਣਾ ਇਹਦਾ ਜਮੀ ਨਾ ਪੀਤਾ ਨਹੀਂਗਾ ਕੁੱਟ ਸਵਾਰ ਕੇ ਪਰ।
ਉਹ ਪੀਤਾ ਤਾਂ ਹੈਗਾ ਯਾਰ। ਸੌ ਲੱਗੇ
ਦੇਖੀ ਲੈ ਉਹਦਾ ਜਮੀ ਕੋਲੋਂ ਬੋਲ।
ਵਾਹ ਮਾਰ ਯਾਰ।
ਓ ਯਾਰ ਆਹ ਗਲਤ ਗੱਲ ਆ ਬਈ। ਨਾ ਨਾ ਯਾਰ।
ਕਿਉਂ ਮਿਰਚਾਂ ਨੇ ਉਹ ਚ ਹੈ
ਚੱਲ ਹੁਣ ਬਈ ਜੱਗੀ ਐ ਕਰ ਇਹਦੇ ਜੱਗੀ ਦੇ ਪਰ ਦਸ ਵੀ
ਮਿਰਚਾਂ ਵਾਲੀਆਂ ਲੈ। ਪਾਉਣਾ ਨਾਲੇ
ਨਾ ਨਾ ਹਾਂ ਹਾਂ
ਵਧੀਆ
ਪਾ ਦੇ
ਚੀਰ ਤੇ ਮੈਂ ਤੈਨੂੰ ਪਤਾ ਲੱਗ ਗਿਆ ਹੁਣ।
ਨਹੀਂ ਮਿਰਚ ਕੋਲ ਤੇ ਹੋਣਾ ਕੋਈ ਚੱਕਰ ਨਹੀਂ ਮਿਲਦਾ ਵਧੀਆ
ਕੋਈ ਚੱਕਰ ਨਹੀਂ
ਪੀਣਾ ਪਊ।
ਚੱਲ ਪਾ ਦੀਏ
ਦਸ ਵੀ ਵਧੀਆ
ਨਾ।
ਸਿਰਾ।
ਦਸ ਵੀ ਵਧੀਆ
ਪਾ ਦੇ ਬਾਰੀ ਬਾਰੀ ਉਹ ਚੀਜ਼ ਨਹੀਂ ਦੁਬਾਰਾ
ਸਿਰਾ। ਨਾ ਨਾ ਪ੍ਰੋਡਿਊਸਰ ਮੈਂ ਹੈਗਾ ਕੋਈ ਨਾ ਮੈਂ ਕਹੂੰਗਾ ਆਪੀ।
ਨਾ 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 ਉਹ ਨਹੀਂ ਚੱਕਦੇ
ਹੈਲੋ
ਬਸ ਬਸ
ਛੱਡ ਦੇ ਇੱਕ ਮਿੰਟ।
ਓ ਹੈਲੋ
ਪਾ ਦੀਏ ਬਈ
ਉਹ ਇੱਕ ਜਣਾ ਕਹੋ ਯਾਰ ਇੰਨੇ ਨੇ ਕਿਉਂ ਕਹਿੰਦੇ ਹੋ?
ਗੱਲ ਤਾਂ ਇੱਕੋ ਹੀ ਆ ਕੋਈ ਮਰਜ਼ੀ ਦਾ ਬਸ ਚਲੋ ਬਈ ਹੁਣ ਕਹਾ
ਪਾ ਦਈਏ।
ਪਾ ਦੇ
ਪ੍ਰੋਡਿਊਸਰਾ ਤੇਰੀ ਕਿਸਮਤ ਚੰਗੀ ਆ ਮਤਲਬ ਛੇ।
ਤੇ ਉਹ ਬਾਹਰ ਨਹੀਂ
ਨਹੀਂ ਨਿਕਲਦਾ।
ਤਾਂ ਸਬਜ਼ੀ ਨੂੰ ਮੰਨਦਾ ਮਤਲਬ ਵਧੀਆ ਤੂੰ ਤਾਂ।
ਓਏ ਸਬਜੀ
ਦਸ ਵੀ ਪਾ ਦੀਏ
ਇੰਨੇ ਕਿੰਨੇ ਕਾਟਮ
ਦੱਸ ਦੱਸ
ਬਸ ਆਹੀ ਰਹਿ ਗਈ।
ਐਟਮ
ਬਾਰੀ ਬਾਰੀ ਉਹੀ ਚੱਕੀ
ਨਾ ਨਾ ਬਾਹਰ ਨਹੀਂ ਦੇਖਿਆ ਗੁਰੂ ਘਰ ਦੀ ਸੌਂ ਲੱਗੇ ਲਾਲਚ ਤੇ ਮੈਂ ਪਾ ਦੀਏ ਹਾਂ
ਨਾ ਲਾਸਟ ਚੀਜ਼ ਰਹਿੰਦੀ ਹੈ ਇਹ।
ਰਹਿਣ ਦੇ।
ਰਹਿਣ ਦੀ ਚੱਲ ਵੀ ਰਹਿਣ ਦੇ ਮੁੰਡਿਆ
ਲੈ ਵੀ ਮਿੱਤਰਾ ਹੁਣ ਤੇਰਾ ਖੋਲ ਲਾ ਬਣਾ ਦੀ ਤੇਰਾ ਮਿਕਸਰ ਚੱਲ ਪਿਆ ਬਸ ਹੁਣ ਤਾਂ ਉਹ ਬਾਅਦ ਚ ਲੱਗੂ ਗਲਾਸ ਕਿੱਥੇ ਗਲਾਸ ਕਰ ਇਧਰ ਲਵੇ।
ਨਾ
ਉਹ ਕਿਆ ਜਾ ਕਈ ਵਾਰੀ ਦੁਬਾਰਾ ਆ ਜਾ ਆ ਜਾ ਉਹ ਤੇ ਬੈਠਾ ਜਾ ਕੁੱਕੇ ਨੇ ਕੁੱਕੇ ਨੂੰ ਤਾਂ ਮੇਰਾ ਪਤੀ ਹੋਊਗਾ।
ਉਹਨਾਂ ਨੇ ਮਿਰਚਾਂ ਹੀ ਮਿਰਚਾਂ ਕਰਤੀਆਂ ਨੇ ਪੱਖਾ ਜਿਹਾ ਲਾ ਲੋ ਹੁਣ ਤਾਂ
ਖੜ ਜਾ ਤੂੰ ਆਇਆ ਬਾਜ ਨਹੀਂ ਫਿਰ
ਹਾਂ
ਚੀਜ਼ ਤਾਂ ਵਧੀਆ ਥੋੜੀ ਮਾੜੀ ਮਸਤ ਉਹ
ਮੜਾ ਲਵੇ ਰਹੇ ਬਾਜ ਵਿੱਚ ਵਧੀਆ ਹੋਊ ਫਿਰ।
ਆ ਨਾ ਕਰੇਲਾ ਹੋਇਆ ਹੋਊ ਆ ਵੱਧ ਪਤਾ ਤੁਸੀਂ
ਬਾਈ ਬੰਦਾ ਵੀ ਦਿਖੇ ਕੋਈ।
ਨਾ ਨਾ ਉਹਨੇ ਕੀ ਪਾਇਆ।
ਹਾਂ ਬਸ
ਲੈ ਦਿਖਾ ਬਈ ਪ੍ਰੋਡਿਊਸਰ ਦਾ ਜੂਸ।
ਹੈਲੋ
ਤੈਨੂੰ ਦੋ ਠੰਡੇ ਪੈ ਗਏ।
ਤੂੰ ਬੋਲਦਾ ਨਹੀਂ ਯਾਰ ਕੀ ਆ
ਹੂੰ
ਦੇਖ ਤੇਰਾ ਤਾਂ ਜੂਸ ਚਿੱਟਾ ਹੈ।
ਆ ਨਹੀਂ ਪਈ ਮਿਰਚ ਨਹੀਂ ਪਈ ਤੈਨੂੰ ਪ੍ਰੋਡਿਊਸਰਾ।
ਇਹਦਾ ਜੂਸ ਵਧੀਆ ਹੋ ਜਾਂਦਾ ਬਨਾਨਾ ਸ਼ੇਕ ਮਿਲ ਗਿਆ।
ਚੱਕ ਪੀ ਕੇ ਦੇਖ।
ਪਰ ਵੀ ਘੁੱਟ ਜੂਸ ਇਹਦਾ ਵਧੀਆ।
ਨਾ ਮਿਰਚ ਨਹੀਂ ਹੈਗੀ ਮਿਰਚ ਨਹੀਂ ਹੈਗੀ ਚਾ ਮਿਰਚ ਨਹੀਂ ਹੈਗੀ ਚਾ
ਆਇਆ ਹੋ ਰਿਹਾ ਕਰਨਾ ਕਿਤੇ
ਹੈਂ
ਟੇਢਾ ਕਰਨਾ ਹੈ ਕਾਹਨੂੰ ਵੀਡੀਓ ਖਰਾਬ ਕਰੀ ਨਾ ਯਾਰ।
ਮਿਰਚ ਨਹੀਂ ਸੌਣ ਲੱਗੇ।
ਰੂਬੀ ਕੇ ਬੈਠੇ ਦੀ
ਮਿਰਚ ਨਹੀਂ ਹੈਗੀ ਚਾ
ਪਰ ਪਰ ਕੁੱਟ ਜੂਸ ਇਹਦਾ ਵਧੀਆ ਬਣਿਆ ਦੇਖ ਬੰਦਾ ਪੀ ਰਿਹਾ।
ਦੇਖੋ ਟੇਸਟ ਕਰੋ ਸਰ ਟੇਸਟ ਕਰੋ
ਮਿਰਚ ਜ਼ਿਆਦਾ ਆ।
ਮਿਰਚ ਤਾਂ ਚਾਹੀ ਨਹੀਂ ਤੈਨੂੰ।
ਕਹਿੰਦਾ ਮਿਰਚ ਜ਼ਿਆਦੇ ਆ ਲੈ।
ਇਹ ਤਾਂ ਹੋ ਹੀ ਨਹੀਂ ਸਕਦਾ।
ਨਾ ਮਿਰਚ ਨਹੀਂ ਤੈਨੂੰ ਕਰੇਲਾ ਆਇਆ ਕਰੇਲਾ
ਮਿਰਚ ਨਹੀਂ ਹੈਗੀ ਕਰੇਲਾ।
ਮਿਰਚ ਕਿਵੇਂ ਆ ਗਈ
ਆਇਆ ਮਿਰਚ ਤਾਂ ਹੀ ਮਿਰਚ ਤਾਂ ਹੀ ਨਹੀਂ ਤੇ
ਉਹ ਪਹਿਲਾਂ ਵਾਲੀ ਹੋਊਗੀ।
ਇਹਦੇ ਵਾਲੀ ਪਾਈ ਹੋਊ ਇਹਦਾ ਵਾਲਾ ਜਿਹੜਾ ਪਿਆ ਸੀਗਾ ਉਹ ਨਾ
ਪਹਿਲਾਂ ਵਾਲੀ ਵਿੱਚ ਦੇ ਇਹ- ਉਹ ਇਹਦੇ ਵਿੱਚ ਪਈ ਆ, ਇਹਦੇ ਵਿੱਚ ਪਈ ਉਹਦਾ ਡੋਲ ਕੇ ਆਵਾਂ ਬਾਰੇ ਲੈ ਆ ਕਿਆ ਬੈਠ ਉੱਤੇ ਰੋਕ ਲਾ ਵੀਡੀਓ ਚੱਕ ਹੁਣ।
ਨਾ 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 ਇਹਦੇ ਵਿੱਚ।